देख ल चुके फिर कहनी हो चाब जी बोलते ने पतंजरों काम जा हक जा कर लिया करो सारिया <laughs> क्यारिया च कखी खड़े ने पतंजरा तू चारी दिहाड़ी करता की रेहा कल <laughs> ਨਾ ਨਾ ਜੀ ਨਾ ਬਚੋਂ ਜਿੱਦੀ ਮਰਜ਼ੀ ਦਿਵਾਲੋ ਮੈਨੂੰ 4 ਕੱਖ ਕੱਲ ਕਿਆਰੀਆਂ ਚੋਂ ਪੱਟ ਕੇ ਹਟਿਆ ਰਾਤੋਂ ਰਾਤ ਪਤਾ ਨਹੀਂ ਟਰੜਾ ਜ਼ਮੀਨ ਚ ਕੀ ਜੱਪਿਆ ਹੋਇਆ ਚਲੇ ਰਾਤੋਂ ਰਾਤ ਮੰਗਾਈ ਮੰਗੂ ਇਹ ਬਧੀ ਜਾਂਦੇ ਨੇ ਉਹ ਤੂੰ ਜਾਣਦੇ ਜਾਣਦੇ ਚੁੱਕੇ ਝੂਠ ਨਾ ਬੋਲਿਆ ਕਰ ਪਤੰਦਰ ਤੈਨੇ ਕਿਤੇ ਖਾਦੀ ਪੀਤੀ ਤੇ ਚੋਪਣੇ ਚੀ ਕਿਆਰੀਆਂ ਗੁੱਡਤੀਆਂ ਇੱਕ ਤਾਂ ਤੈਨੂੰ ਚਲੇ ਪਤਾ ਨਹੀਂ ਲੱਗਦਾ ਤੂੰ ਜਮਾਨਾ ਘੱਟ ਖਾ ਲਿਆ ਜਾਂ ਕਰ ਕਿਤੇ ਗਵਾਂਡੀਆਂ ਜਾਂ ਕਿਆਰੀਆਂ ਤਾਂ ਨਹੀਂ ਗੁੱਡੇ ਆ

And press the bell icon. Never miss an update.